ਕੀ ਆ ਨਾ, ਜਿਹੜਾ ਉਹ ਤੀਰ ਸੀਗਾ ਭਗਵੰਤ ਸਿੰਘ ਮਾਨ ਦੇ ਹੱਥਾਂ 'ਚ, ਉਹ ਤੀਰ ਆਪਦਾ ਤਾਂ ਹੈ ਹੀ ਨਹੀਂਗਾ ਭਗਵੰਤ ਸਿੰਘ ਮਾਨ ਕੋਲੇ, ਉਹ ਤਾਂ ਦਿੱਲੀ ਵਾਲਿਆਂ ਦਾ ਤੀਰ ਆ। ਉਹ ਕੇਜਰੀਵਾਲ ਜਿੱਧਰ ਨੂੰ ਚਲੋ ਉਧਰ ਨੂੰ ਚਲਾਉਂਦੇ ਐ, ਖਿੱਚ ਖਿੱਚ ਕੇ ਮਾਰਦੇ ਐ ਕਰ ਕਰਕੇ। ਉੱਥੇ ਭਗਵੰਤ ਸਿੰਘ ਮਾਨ ਫਿਰ ਐ ਪੁੱਠਾ ਜਿਹਾ ਮੂੰਹ ਕਰਕੇ ਐ ਲਮਕਾ ਕੇ ਜੇ ਵੇਖਦੇ ਆ ਵੀ ਐ ਤੀਰ ਜਿਹਾ ਕਰਦੇ ਆ, ਉਹ ਤੀਰ ਵਾਲਾ ਹਿਸਾਬ ਹੋਇਆ ਪਿਆ। ਉਹ ਜਿਹੜੀ ਐਂ ਦੂਜੇ ਪਾਸੇ ਨੂੰ ਚੱਲੀ ਜਾਂਦੇ ਆ ਉਹ ਕਹਿੰਦੇ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਲੱਗਦਾ ਇਧਰ ਸੇ ਕਿ ਉਧਰ ਸੇ ਚਲਾ ਹੋਤਾ ਹੈ। ਹੁਣ ਤੁਸੀਂ ਦੇਖਿਓ ਇਹਨਾਂ ਦਾ ਕੀ ਹਾਲ ਹੁੰਦਾ ਹੈ। ਇਹ ਇਹੀ ਉਦਾਹਰਨ ਰੱਬ ਨਾ ਚਾਹਵੇ ਵੀ ਇਹਨਾਂ ਨਾਲ ਹੋਵੇ, ਪਰ ਇਹਨਾਂ ਨਾਲ ਪ੍ਰੈਕਟੀਕਲ ਹੋਊਗਾ। ਉਹਨਾਂ ਨਾਲ ਤਾਂ ਹੋਇਆ ਨਹੀਂ ਨਾ ਪ੍ਰੈਕਟੀਕਲ, ਇਹਨਾਂ ਦਾ ਪ੍ਰੈਕਟੀਕਲ ਹੋਊਗਾ।
ਪ੍ਰੈਕਟੀਕਲ ਹੋਊਗਾ।
ਹਾਂ, ਪ੍ਰੈਕਟੀਕਲ ਦਾ ਮਤਲਬ ਇਹ ਗਲੀਆਂ 'ਚ ਲੋਕ ਭਜਾਉਣਗੇ ਇਹਨਾਂ ਨੂੰ, ਲੋਕ ਪਿੰਡਾਂ 'ਚ ਭਜਾਉਣਗੇ। ਠੀਕ ਹੈ, ਤੁਸੀਂ ਇਹ ਨੋਟ ਕਰ ਲਿਓ, ਗੱਲ ਯਾਦ ਰੱਖਿਓ, ਇਹਨਾਂ ਨਾਲ ਉਹ ਹੋਣੀ ਆ ਜਿਹੜੀ ਉਹਨਾਂ ਨਾਲ ਨਹੀਂ ਹੋਈ। ਇਹਨਾਂ ਦੇ ਤਾਂ ਅ, ਮਾੜੀ ਗੱਲ ਸੀ ਵੈਸੇ ਜਿਹੜੀ ਭਾਜਪਾ ਦੇ ਲੀਡਰਾਂ ਦੇ ਨਾਲ ਹੋਈ ਕਿਸਾਨੀ ਅੰਦੋਲਨ 'ਚ, ਹਨਾ, ਕੱਪੜੇ ਪਾੜੇ, ਪਜਾਮੇ ਲਏ, ਤੇ ਇਹਨਾਂ ਦਾ ਕੀ ਕੁਛ ਲਹਿੰਦਾ ਦੇਖਿਓ ਤੁਸੀਂ।
ਕੱਪੜੇ ਪਾੜੇ ਗਏ, ਨਾ ਕਰੋਗੇ ਅਸੀਂ ਐ ਤੁਹਾਡੇ ਨਾਲ ਧੱਕੇ ਕਰਾਂਗੇ।
ਕਰ ਲੈਣ ਬਈ, ਸਦਾ ਤਾਂ ਨਹੀਂ ਰਹਿੰਦੇ ਨਾ। ਬਾਦਲ ਵਾਲੇ ਕਹਿੰਦੇ ਸੀ ਪੱਚੀ ਸਾਲ ਰਾਜ ਕਰਾਂਗੇ ਤੇ ਮੰਗਲ ਗ੍ਰਹਿ ਤੇ ਕਲੋਨੀਆਂ ਕੱਟਾਂਗੇ ਦੇ ਸੀਗੇ, ਲੋਕਾਂ ਨੇ ਕੱਟ ਕੇ ਘਰੇ ਬਿਠਾਤਾ ਨਾ, ਹੈਂ ਕਲੋਨੀਆਂ ਘਰੇ ਕੱਟੀਆਂ ਜਾਣਗੀਆਂ ਇਹਨਾਂ ਦੀਆਂ। ਤਾਂ ਮੁੰਡਾ ਇੱਕ ਪੰਜਾਬੀ ਕਾਰਨਰ ਹੈ, ਮੀਤ ਹੇਅਰ ਦੇ ਹਲਕੇ ਦਾ ਮੁੰਡਾ ਹੈ, ਠੀਕ ਆ, ਉਹ ਬੜਾ ਕਵਰ ਕਰਦਾ ਰਿਹਾ ਉਦੋਂ, ਤੇ ਇਹਨਾਂ ਨੇ ਵੀ ਸਾਰਿਆਂ ਨੇ ਕਵਰ ਕੀਤਾ, ਵਿਖਾਇਆ ਵੀ ਆਮ ਆਦਮੀ ਪਾਰਟੀ ਦਾ ਬਦਲਾ। ਹੁਣ ਇਹ ਬਦਲਾ ਬੌਂਦਲ ਗਿਆ ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਤਾਂ ਸਾਡੇ ਥੱਲੇ ਆਉਂਦੇ ਹੀ ਨਹੀਂਗੇ, ਇਹਨਾਂ ਬਟੇਰਾ ਉੱਡ ਗਿਆ ਤਾਂ ਹੁਣ ਇਹਨਾਂ ਨੂੰ ਫੜਨਾ ਔਖਾ ਹੈ। ਹੁਣ ਖੰਭ ਨੋਚਣ ਨੂੰ ਫਿਰਦੇ ਆ ਬਈ ਇਹ। ਪਰ ਇੱਕ ਗੱਲ ਹੈ, ਖੰਭ ਨੋਚੇ ਨਹੀਂ ਜਾਂਦੇਗੇ, ਬਾਜ ਆ ਨਾ ਜਿਹੜੇ ਉਹ ਉਹ ਆਪਦਾ ਸ਼ਿਕਾਰ ਉੱਤੋਂ ਕਰਦੇ ਆ ਤੇ ਉਹ ਪਤਾ ਨਹੀਂ ਲੱਗਦਾ ਕਦੋਂ ਕਰਦੇ ਆ। ਤੇ ਇਹਨਾਂ ਨਾਲ ਬਾਈ ਹੋਣੀ ਆ ਇਹ ਲੁਧਿਆਣਾ ਇਲੈਕਸ਼ਨ।
ਚਾਹੁੰਦਾ ਕਿ ਅਗਰ ਆਪਾਂ ਕਿਸੇ ਦਾ ਮੁੱਦਾ ਵੀ ਚੱਕਦੇ ਆ ਤਾਂ ਲੋਕ ਉਸ 'ਚ ਵੀ ਆਪਣਾ ਸਵਾਰਥ ਦੇਖਦੇ ਆ ਕਿ ਸਾਡਾ ਬੰਦਾ ਤਾਂ ਨਹੀਂ ਫਸਦਾ, ਸਾਡੇ ਬੰਦੇ ਤੇ ਕੁਝ ਆਉਂਦਾ ਤਾਂ ਨਹੀਂ, ਸਾਡਾ ਬੰਦਾ ਇਹ ਗਲਤ ਕਰ ਰਿਹਾ, ਇਹ ਗਲਤ ਨੂੰ ਗਲਤ ਕਿਉਂ ਕਹਿ ਰਿਹਾ, ਉਸ ਤੇ ਵੀ ਇਲੈਕਸ਼ਨ ਹੁੰਦੇ ਆ। ਫਿਰ ਇੱਕ ਸ਼ਬਦ ਲੱਗਦਾ ਬਲੈਕਮੇਲ, ਉਹ ਅਕਸਰਕਾਰ ਪੱਤਰਕਾਰਾਂ ਤੇ ਥੋਪ ਲੱਗਦੀ ਹੈ ਕਿ ਬਲੈਕਮੇਲਰ ਹੈ। ਆਖਿਰਕਾਰ ਕਿਉਂ? ਅਗਰ ਮਾੜੇ ਧੰਦੇ ਦੀ ਆਵਾਜ਼ ਚੱਕਦਾ ਫਿਰ ਪੱਤਰਕਾਰ ਗਲਤ ਹੋ ਗਿਆ।
ਐਕਚੁਅਲੀ ਕੀ ਹੈ, ਜਦੋਂ ਤੁਸੀਂ ਪੱਤਰਕਾਰੀ ਫੀਲਡ 'ਚ ਆਉਂਦੇ ਹੋ ਨਾ, ਮੈਨੂੰ ਬਾਰਾਂ ਤੇਰਾਂ ਸਾਲ ਹੋ ਗਏ ਇਸ ਦੇ ਵਿੱਚ, ਆਪਣੇ ਤੇ ਇੱਕ ਦੋ ਦੋ ਪਰਚੇ ਵੀ ਦਰਜ ਹੋਏ ਆ, ਹਾਲਾਂਕਿ ਬਲੈਕਮੇਲਿੰਗ ਦੇ ਨਹੀਂ ਹੋਏ, ਸਾਬਤ ਨਹੀਂ ਹੋਈ, ਪਰ ਇਹਦੇ 'ਚ ਚੀਜ਼ਾਂ ਇਹ ਆ, ਜਦੋਂ ਤੁਸੀਂ ਆਪਦੀ ਕਲਮ ਸਹੀ ਚੱਕੋਗੇ ਉਹ ਤੁਹਾਡੇ ਤੇ ਪਰਚੇ ਹੋਣਗੇ, ਤੁਹਾਨੂੰ ਬਲੈਕਮੇਲ ਵੀ ਆਖਣਗੇ, ਤੁਹਾਨੂੰ ਬਹੁਤ ਕੁਝ ਕਹਿਣਗੇ। ਇਹ ਤੁਹਾਡੇ ਤੇ ਆਪਾਂ ਹਾਲਾਂਕਿ ਇਹ ਨਹੀਂ ਕਹਿੰਦੇ ਵੀ ਸਾਰੀਆਂ ਉਂਗਲਾਂ ਇੱਕ ਬਰਾਬਰ ਹੁੰਦੀਆਂ ਹਨਾ, ਆਪਣੇ ਜਿਹੜਾ ਆਪਣਾ ਭਾਈਚਾਰਾ ਇਹਦੇ 'ਚ ਵੀ ਸਾਰੇ ਲੋਕ ਸਹੀ ਨਹੀਂਗੇ, ਵੀ ਉਹ ਵੀ ਇਸ ਤਰੀਕੇ ਨਾਲ ਆਪਣੇ ਆਪ ਨੂੰ ਰਿਪਰੈਜ਼ੈਂਟ ਨਹੀਂ ਕਰਦੇ, ਕਈਆਂ ਨੇ ਪੈਸਾ ਹੀ ਮੁੱਖ ਰੱਖ ਲਿਆ। ਤਾਂ ਬਲੈਕਮੇਲਿੰਗ ਸ਼ਬਦ ਜੁੜਦਾ ਪੱਤਰਕਾਰ ਦੇ ਨਾਲ। ਇਹ ਗੱਲ ਇੱਥੇ ਇਹ ਆਉਂਦੀ ਹੈ ਪੱਤਰਕਾਰ ਦਾ ਜਿਹੜਾ ਆਪਦੀ ਹੈਸੀਅਤ ਕਿਸ ਤਰ੍ਹਾਂ ਦੀ, ਆਪ ਦਾ ਜ਼ਮੀਰ ਕਿਸ ਤਰ੍ਹਾਂ ਦਾ, ਹਨਾ। ਤਾਂ ਮੈਂ ਇੱਕ ਨਿੱਕੀ ਉਦਾਹਰਨ ਦਿੰਦਾ ਆ। ਪਿੱਛੇ ਜੇ ਇੱਕ ਖਬਰ ਕੀਤੀ ਅਸੀਂ ਆਮ ਆਦਮੀ ਪਾਰਟੀ ਵਾਲਿਆਂ ਦੀ, ਤੇ ਉਹਨਾਂ ਨੇ ਮੰਨ ਲਓ ਗਰੀਬ ਦੇ ਰਾਜੀਨਾਮਾ ਕਰਵਾ ਕੇ ਵਿੱਚੋਂ ਪੈਸੇ ਲੈ ਕੇ ਮੁੱਕਰ ਗਏ। ਮੈਂ ਖਬਰ ਕੀਤੀ, ਮੈਨੂੰ ਪਹਿਲਾਂ ਕਹਿੰਦੇ ਵੀ ਖਬਰ ਨਹੀਂ ਲਾਉਣੀ, ਤੇ ਮੁੜ ਕੇ ਆਪਾਂ ਨਹੀਂ, ਫਿਰ ਦੂਜੇ ਜਦੋਂ ਲੱਗ ਗਈ, ਫਿਰ ਦੂਜੇ ਸਾਥੀਆਂ ਨੂੰ ਕਹਿਣੇ ਬਲੈਕਮੇਲ ਕਰਦੇ, ਅਸੀਂ ਪਰਚਾ ਕਰਾਂ, ਉਹ ਕਰਾਉਂਦੇ। ਮੈਂ ਕਿਹਾ ਬਈ ਜੀ ਮੈਦਾਨ ਭੱਜਦੇ ਰੜਾ ਪਿਆ, ਤੁਸੀਂ ਭਜਾ ਲਓ ਘੋੜੇ, ਅਸੀਂ ਭਜਾਈ ਜਾਂਦੇ ਹਾਂ, ਹਨਾ। ਜੇ ਬਲੈਕਮੇਲਿੰਗ ਸਾਬਤ ਹੁੰਦੀ ਹੈ, ਇੱਥੇ ਮੈਂ ਬੈਠਾ, ਆ ਜਾਓ ਘਰੇ, ਠੀਕ ਆ, ਘਰਦਿਆਂ ਨੂੰ ਲਿਖ ਕੇ ਦੇ ਦਿਆਂਗੇ ਵੀ ਇਹਦਾ ਗਲ ਵੱਢ ਦਿਓ, ਅਸੀਂ ਕਤਲ ਦਾ ਪਰਚਾ ਨਹੀਂ ਕਰਾਉਂਦੇ, ਜਾਂ ਤੁਸੀਂ ਆ ਜਾਓ। ਹਾਲ ਇਹ ਹੋਇਆ ਪਿਆ ਲੋਕਾਂ ਦਾ, ਇਹ ਬਰਦਾਸ਼ਤ ਨਹੀਂ ਕਰਦੇ, ਆਪਦੀ ਕਮੀ ਆ ਜਿਹੜੀ ਉਹ ਨਹੀਂ ਬਰਦਾਸ਼ਤ।
ਪਹਿਲਾਂ ਵਾਲੀਆਂ ਸਰਕਾਰਾਂ ਦੀ ਜੇ ਆਪਾਂ ਗੱਲ ਕਰੀਏ ਤਾਂ ਪਹਿਲਾਂ ਵਾਲੀਆਂ ਸਰਕਾਰਾਂ ਨੇ ਜਿਹੜੀਆਂ ਉਹ ਸਹਿਣ ਸ਼ਕਤੀ ਰੱਖਦੀਆਂ ਸੀਗੀਆਂ, ਉਹ ਬਰਦਾਸ਼ਤ ਸ਼ਕਤੀ ਰੱਖਦੀਆਂ, ਪਰ ਉਹ ਇੰਨੇ ਪਰਚੇ ਨਹੀਂ ਕਰਾਉਂਦੀਆਂ ਜਿੰਨੀਆਂ ਇਹ ਸਰਕਾਰਾਂ ਤੇ ਪੱਤਰਕਾਰਾਂ ਤੇ।
ਐਕਚੁਅਲੀ ਕੀ ਆ, ਜਦੋਂ ਪੱਤਰਕਾਰ ਸ਼ੀਸ਼ਾ ਵਿਖਾ ਰਹੇ ਆ, ਇੱਕ ਮੇਨ ਸਟ੍ਰੀਮ ਮੀਡੀਆ, ਦੋ ਤਰ੍ਹਾਂ ਦੀ ਮੀਡੀਆ, ਮੇਨ ਸਟ੍ਰੀਮ ਮੀਡੀਆ ਸਰਕਾਰ ਦਾ ਖਰੀਦਿਆ ਹੋਇਆ ਮੀਡੀਆ, ਉਹ ਸਰਕਾਰ ਤੇ ਐਂਟੀ ਖਬਰ ਨਹੀਂ ਚਲਾਊਗਾ, ਠੀਕ ਹੈ, ਇਹ ਤੁਹਾਨੂੰ ਵੀ ਪਤਾ ਕਿਉਂਕਿ ਤੁਸੀਂ ਵੀ ਮੇਨ ਸਟ੍ਰੀਮ ਮੀਡੀਆ ਦੇ ਨਾਲ ਜੁੜੇ ਹੋ, ਹਨਾ, ਇੱਕ ਚੈਨਲ ਕਰਦੇ ਹੋ, ਤਾਂ ਉੱਥੇ ਉਹ ਕੱਟ ਵੱਜ ਜਾਂਦਾ ਹੈ। ਉਹ ਕਹਿੰਦੇ ਆਹ ਖਬਰ ਤੇ ਡ੍ਰੌਪ ਕਰ ਦਿਓ, ਇਹ ਨਹੀਂ ਚਾਹੀਦੀ ਸਾਨੂੰ, ਕੋਈ ਉਹ ਜੀ ਚੰਗੀ ਖਬਰ ਘੱਲ ਕੇ ਲਿਆਓ, ਜਾਣੀ ਕਿ ਮਿੱਠੀ ਜੀ।
ਡ੍ਰੌਪ ਹਾਂ, ਮਿੱਠੀ ਜੀ, ਵੀ ਜੇ ਸਰਕਾਰ ਦੀ ਵਾਹ ਵਾਹ।
ਉੱਥੇ ਜ਼ਿੰਮੇਵਾਰੀ ਵੱਧ ਜਾਂਦੀ ਹੈ। ਜਿਹੜਾ ਫ੍ਰੀਲੈਂਸ ਆਜ਼ਾਦ ਮੀਡੀਆ ਆ ਜਾਂਦਾ ਆਪਣਾ, ਆਜ਼ਾਦ ਮੀਡੀਆ ਬਹੁਤ ਵੱਡੀ ਭੂਮਿਕਾ ਨਿਭਾਈ ਆ, ਪਹਿਲਾਂ ਵੀ ਨਿਭਾਉਂਦਾ ਰਿਹਾ। ਤਾਂ ਉਹਨਾਂ ਪੱਤਰਕਾਰਾਂ ਨੂੰ ਜਿਹੜੇ ਆਵਾਜ਼ ਚੱਕਦੇ ਆ, ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਖਰੀਦਣ ਦੀ, ਪਹਿਲਾਂ ਖਰੀਦਣ ਦੀ ਕੋਸ਼ਿਸ਼ ਹੁੰਦੀ ਹੈ, ਜਦੋਂ ਖਰੀਦਿਆ ਨਹੀਂ ਜਾਂਦਾ ਫਿਰ ਉਹਨੂੰ ਦਬਾਇਆ ਜਾਂਦਾ, ਪ੍ਰੈਸ਼ਰ ਪਾਇਆ ਜਾਂਦਾ, ਫਿਰ ਵੀ ਟਿਕਦਾ ਵੀ ਹਟਦਾ ਨਹੀਂ ਗਾ, ਫਿਰ ਹੀ ਪੰਗੇ ਲੈਣ ਨਹੀਂ ਹਟਦਾ, ਫਿਰ ਉਹ ਤੇ ਆਖਦੇ ਪਰਚਾ ਪਾ ਦਈਏ। ਪਰਚੇ
ਦਸ ਪੰਦਰਾਂ ਦਿਨ ਲਵਾ ਦਿੰਦੇ ਆ,
ਪਰਚੇ ਨਾਲ ਵੀ ਨਹੀਂ ਗੱਲ ਬਣਦੀ, ਠੀਕ ਹੈ। ਫਿਰ ਉਹ ਕਹਿੰਦੇ ਵੀ ਇਹਦਾ ਚੈਨਲ ਦੀ ਮੋਨਟਾਈਜੇਸ਼ਨ ਹੀ ਉਡਾ ਦਿਓ। ਜੇ ਚੈਨਲ ਦੀ ਮੋਨਟਾਈਜੇਸ਼ਨ ਹੀ ਉਡਾਤੀ, ਉਹ ਤੋਂ ਬਾਅਦ ਆਖਣਗੇ ਵੀ ਆਪੇ ਖਰਚਾ ਹੀ ਨਿਕਲਣਾ, ਹਟ ਜੂਗਾ। ਫਿਰ ਵੀ ਨਹੀਂ ਹਟਦਾ, ਫਿਰ ਉਹਨੂੰ ਕਹਿਣਗੇ ਵੀ ਚਲੋ ਕੋਈ ਨਹੀਂ, ਦੇਖਾਂਗੇ ਤੇਰੇ ਨਾਲ। ਹੁੰਦਾ ਕੱਖ ਨਹੀਂ ਗਾ। ਪੱਤਰਕਾਰ ਸਭ ਤੋਂ ਵੱਧ ਅਟੈਕ ਆ ਜਿਹੜਾ ਪੱਤਰਕਾਰੀ ਤੇ ਕੀਤਾ ਇਹ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਕੀਤਾ, ਜਿਨ੍ਹਾਂ ਨੇ ਕਿਹਾ ਸੀਗਾ ਜਿਹੜਾ ਕੈਮਰਾ ਚੱਕੋ, ਵੀਡੀਓ ਬਣਾਓ ਤੇ ਦੱਸੋ, ਠੀਕ ਹੈ। ਇਹਨਾਂ ਨੇ ਦੱਸਿਆ ਸੀ ਆਪ ਦੀ ਆਪ ਹੀ ਵੀ ਲੋਕਾਂ ਨੂੰ ਵੀ ਐਂ ਕਰ ਲਓ ਮੋਬਾਈਲ, ਐਂ ਜੇ ਕਰਕੇ ਤੇ ਐਂ ਘੁਮਾਓ ਤੇ ਜਿੱਥੇ ਕੁਛ ਹੁੰਦਾ ਤੇ ਵਿਖਾਓ। ਹੁਣ ਆਪਦੇ ਵਾਰੀ ਚੀਕਾਂ ਮਾਰਦੇ ਆ। ਉਹੀ ਭਗਵੰਤ ਸਿੰਘ ਮਾਨ ਆ ਨਾ, ਠੀਕ ਹੈ, ਜਿਹੜੇ ਗੱਡੀ ਤੇ ਚੜ੍ਹ ਕੇ ਕਹਿੰਦੇ ਹੁੰਦੇ ਸੀ ਕਦੇ ਵੀ ਅਸੀਂ ਤਾਂ ਆਮ ਆਦਮੀ ਪਾਰਟੀ ਵਾਲੇ ਹਾਂ, ਧਰਨਿਆਂ 'ਚ ਉੱਠੇ ਹੋਏ ਕਹਿੰਦੇ ਆ।
ਧਰਨਿਆਂ 'ਚ ਉੱਠੇ ਹੋਏ ਆ।
ਕਹਿਣ ਦਾ ਮਤਲਬ ਇਹ ਹੈ ਸਹਿਣਸ਼ੀਲਤਾ ਦੀ ਬਹੁਤ ਜ਼ਿਆਦਾ ਕਮੀ ਹੈ ਇਹਨਾਂ 'ਚ। ਜ਼ਿਆਦਾਤਰ ਜਿਹੜੀ ਸਰਕਾਰ ਦੀ ਆਲੋਚਨਾ ਹੋਣ ਦਾ ਕਾਰਨ ਹੀ ਇਹ ਆ, ਇਹਨਾਂ ਦੇ ਜਿਹੜੇ ਕੋਈ ਵੀ ਐਮ ਐਲ ਏ ਆ, ਗਰਮੀ ਵਾਲੀ ਛੇਤੀ ਖਾਂਦੇ ਆ, ਭਾਵੇਂ ਨਾ ਦਰਵੇਸ਼ ਹੋਵੇ, ਭਾਵੇਂ ਕੋਈ ਹੋਰ ਨਾ ਹੋਵੇ, ਹਨਾ, ਉਹਦੇ 'ਚ ਗਰਮੀ ਬਹੁਤ ਜ਼ਿਆਦਾ ਇਹਨਾਂ 'ਚ। ਨਾਂ ਦੇ ਆ ਇਕੱਲੇ ਇਹ ਜਿੰਨੇ ਵੀ ਹੈਗੇ ਆ,
ਦਰਵੇਸ਼, ਸਾਊਦਾਰ, ਘਰਾਣੇ, ਵੱਡੇ ਵੱਡੇ ਨਾਮ ਰੱਖਦੇ
ਹਾਂ, ਅੱਡੋ ਅੱਡ ਘਰਾਣਿਆਂ ਦੇ ਨਾਲ ਜੋੜ ਕੇ ਆਪਾਂ ਅਟੈਚ ਕਰ ਲਈਏ ਤਾਂ ਇਹਨਾਂ ਦਾ ਕੰਮ ਕੀ ਆ ਵੀ ਇਹ ਆਖਦੇ ਆ ਵੀ ਸਾਡੇ ਥੱਲੇ ਲੱਗ ਕੇ ਚੱਲੋ, ਥੱਲੇ ਜੋ ਲੱਗਣ ਦਾ ਮਤਲਬ ਹੈ ਵੀ ਜੋ ਅਸੀਂ ਖਬਰਾਂ ਕਰਦੇ ਹਾਂ, ਸਾਡੇ ਨੈਗੇਟਿਵ ਨਾ ਚੱਲੇ ਕੋਈ ਯਾਰ। ਜਿਹੜਾ ਕੋਈ ਕਿਸੇ ਦੀ ਕੋਈ ਆਵਾਜ਼ ਨਹੀਂ ਚੱਕਦਾ, ਚੱਕੂਗਾ ਬਈ।
ਕਹਿੰਦੇ ਸਰਕਾਰ ਸਾਡੀ ਹੈ, ਜੇ ਤੁਸੀਂ ਨਾ ਕਰੋਗੇ ਅਸੀਂ ਐ ਤੁਹਾਡੇ ਨਾਲ ਧੱਕੇ ਕਰਾਂਗੇ।
ਕਰ ਲੈਣ ਬਈ, ਸਦਾ ਤਾਂ ਨਹੀਂ ਰਹਿੰਦੇ ਨਾ। ਬਾਦਲ ਵਾਲੇ ਕਹਿੰਦੇ ਸੀ ਪੱਚੀ ਸਾਲ ਰਾਜ ਕਰਾਂਗੇ ਤੇ ਮੰਗਲ ਗ੍ਰਹਿ ਤੇ ਕਲੋਨੀਆਂ ਕੱਟਾਂਗੇ ਦੇ ਸੀਗੇ, ਲੋਕਾਂ ਨੇ ਕੱਟ ਕੇ ਘਰੇ ਬਿਠਾਤਾ ਨਾ। ਹੈਂ, ਕਲੋਨੀਆਂ ਘਰੇ ਕੱਟੀਆਂ ਜਾਣਗੀਆਂ ਇਹਨਾਂ ਦੀਆਂ। ਇੱਕ ਚੀਜ਼ ਤੁਸੀਂ ਦੇਖਿਓ, ਇਹ ਕਹਿੰਦੇ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਲੱਗਦਾ ਇਧਰ ਸੇ ਕਿ ਉਧਰ ਸੇ ਚਲਾ ਹੋਤਾ ਹੈ। ਹੁਣ ਤੁਸੀਂ ਦੇਖਿਓ ਇਹਨਾਂ ਦਾ ਕੀ ਹਾਲ ਹੁੰਦਾ ਹੈ। ਇਹ ਇਹੀ ਉਦਾਹਰਨ ਰੱਬ ਨਾ ਚਾਹਵੇ ਵੀ ਇਹਨਾਂ ਨਾਲ ਹੋਵੇ, ਪਰ ਇਹਨਾਂ ਨਾਲ ਪ੍ਰੈਕਟੀਕਲ ਹੋਊਗਾ। ਉਹਨਾਂ ਨਾਲ ਤਾਂ ਹੋਇਆ ਨਹੀਂ ਨਾ ਪ੍ਰੈਕਟੀਕਲ, ਇਹਨਾਂ ਦਾ ਪ੍ਰੈਕਟੀਕਲ ਹੋਊਗਾ।
ਪ੍ਰੈਕਟੀਕਲ ਹੋਊਗਾ।
ਹਾਂ, ਪ੍ਰੈਕਟੀਕਲ ਦਾ ਮਤਲਬ ਇਹ ਗਲੀਆਂ 'ਚ ਲੋਕ ਭਜਾਉਣਗੇ ਇਹਨਾਂ ਨੂੰ, ਲੋਕ ਪਿੰਡਾਂ 'ਚ ਭਜਾਉਣਗੇ। ਠੀਕ ਹੈ, ਤੁਸੀਂ ਇਹ ਨੋਟ ਕਰ ਲਿਓ, ਗੱਲ ਯਾਦ ਰੱਖਿਓ, ਇਹਨਾਂ ਨਾਲ ਉਹ ਹੋਣੀ ਆ ਜਿਹੜੀ ਉਹਨਾਂ ਨਾਲ ਨਹੀਂ ਹੋਈ। ਇਹਨਾਂ ਦੇ ਤਾਂ ਮਾੜੀ ਗੱਲ ਸੀ ਵੈਸੇ ਜਿਹੜੀ ਭਾਜਪਾ ਦੇ ਲੀਡਰਾਂ ਦੇ ਨਾਲ ਹੋਈ ਕਿਸਾਨੀ ਅੰਦੋਲਨ 'ਚ, ਹਨਾ, ਕੱਪੜੇ ਪਾੜੇ, ਪਜਾਮੇ ਲਏ, ਤੇ ਇਹਨਾਂ ਦਾ ਕੀ ਕੁਛ ਲਹਿੰਦਾ ਦੇਖਿਓ ਤੁਸੀਂ, ਇੰਨਾ ਬੁਰਾ ਹਾਲ ਹੋਣਾ ਬਈ ਇਹਨਾਂ ਦਾ।
ਕੱਪੜੇ ਪਾੜੇ ਗਏ, ਬਾਈ ਇਹ ਤਾਂ ਭਗਵੰਤ ਸਿੰਘ ਮਾਨ ਜਦੋਂ ਕੋਈ ਰੋਡ ਸ਼ੋਅ ਕੱਢਦੇ ਸੀ ਐਮਪੀ ਇਲੈਕਸ਼ਨ ਵੇਲੇ, ਤੁਸੀਂ ਦੇਖਿਆ ਹੋਣਾ ਕਿ ਤੀਰ ਮਾਰ ਕੇ ਲੰਘਦੇ ਸੀ, ਕਈ ਜਗ੍ਹਾ ਤੇ ਤੀਰ ਮਾਰਦੇ ਹੁੰਦੇ ਸੀ, ਕਈ ਜਗ੍ਹਾ ਤੇ ਡਲਾ ਆਪਦੀ ਅੱਖਾਂ 'ਚ ਵੀ ਵੱਜ ਗਿਆ ਸੀ ਮਲੋਟ ਦੇ ਵਿੱਚ ਤਾਂ ਵੈਸੇ ਭਗਵੰਤ ਸਿੰਘ ਮਾਨ ਦੇ ਡਲਾ ਵੱਜ ਗਿਆ ਸੀ। ਤਾਂ ਕਿਵੇਂ ਦੇਖਦੇ ਹੋ ਕਿ ਇਹ ਤੀਰ ਹੈ? ਉਹ ਕਹਿੰਦੇ ਤੀਰ ਲਾ ਦੇ ਤੀਰ ਨਿਸ਼ਾਨ ਨਿਸ਼ਾਨੇ ਤੇ, ਜਿਹੜੇ ਭੱਜਣ ਨੂੰ ਫਿਰਦੇ ਆ, ਜਿਹੜੇ ਯਾਰ ਨੂੰ ਦੱਬਣ ਨੂੰ ਫਿਰਦੇ ਆ, ਇਹੋ ਜਿਹੇ ਗਾਣੇ ਚਲਾਉਂਦੇ ਹੁੰਦੇ ਆ। ਤੇ ਕੀ
ਅਸਲ 'ਚ ਕੀ ਆ ਨਾ, ਜਿਹੜਾ ਉਹ ਤੀਰ ਸੀਗਾ ਭਗਵੰਤ ਸਿੰਘ ਮਾਨ ਦੇ ਹੱਥਾਂ 'ਚ, ਉਹ ਤੀਰ ਆਪਦਾ ਤਾਂ ਹੈ ਹੀ ਨਹੀਂਗਾ ਭਗਵੰਤ ਸਿੰਘ ਮਾਨ ਕੋਲੇ, ਉਹ ਤਾਂ ਦਿੱਲੀ ਵਾਲਿਆਂ ਦਾ ਤੀਰ ਆ। ਉਹ ਕੇਜਰੀਵਾਲ ਜਿੱਧਰ ਨੂੰ ਚਲੋ ਉਧਰ ਨੂੰ ਚਲਾਉਂਦੇ ਐ, ਖਿੱਚ ਖਿੱਚ ਕੇ ਮਾਰਦੇ ਐ ਕਰ ਕਰਕੇ। ਉੱਥੇ ਭਗਵੰਤ ਸਿੰਘ ਮਾਨ ਫਿਰ ਐ ਪੁੱਠਾ ਜਿਹਾ ਮੂੰਹ ਕਰਕੇ ਐ ਲਮਕਾ ਕੇ ਜੇ ਵੇਖਦੇ ਆ ਵੀ ਐ ਤੀਰ ਜਿਹਾ ਕਰਦੇ ਆ, ਉਹ ਤੀਰ ਵਾਲਾ ਹਿਸਾਬ ਹੋਇਆ ਪਿਆ। ਉਹ ਜਿਹੜੀ ਐਂ ਦੂਜੇ ਪਾਸੇ ਨੂੰ ਚੱਲੀ ਜਾਂਦੇ ਆ, ਉਹ ਚਲਾਉਂਦਾ ਤਾਂ ਐ ਨੂੰ ਐ, ਚੱਲਦੇ ਇੱਧਰ ਨੂੰ ਪੁੱਠੇ ਚੱਲਦੇ ਆ।
ਫਿਰ ਕਿੱਕਲੀ ਵੀ ਗਾਈ ਸੀ ਇੱਕ।
ਤੇ ਕਿੱਕਲੀਆਂ ਬਈ ਹੁਣ ਤੁਸੀਂ ਦੇਖੋਗੇ ਹੁਣ ਗਾਲੇ ਕਰਿਆ ਕੁਛ ਗਲਤ ਹੈ ਨਾ। ਤੁਸੀਂ ਗੱਲਾਂ ਸੁਣਾਈਆਂ, ਚੁਟਕਲੇ ਸੁਣਾਏ, ਠੀਕ ਆ, ਤੁਸੀਂ ਐਕਟਿੰਗ ਕੀਤੀ ਆਪਦੇ ਵਾਰੀ, ਤੁਸੀਂ ਐਕਟਿੰਗ ਕੀਤੀ। ਉਦੋਂ ਤੁਸੀਂ ਤਵਾ ਲਾਉਂਦੇ ਸੀ ਫਲਾਨੇ ਤੇ, ਪੁਲਿਸ ਤੇ ਲਾਤਾ, ਕਦੇ ਕਿਸੇ ਤੇ ਲਾਤਾ। ਹੁਣ ਸਰਕਾਰ ਆ ਬਈ, ਹੁਣ ਜੇ ਤੁਸੀਂ ਤੁਹਾਡਾ ਕੋਈ ਗਲਤ ਆਉਂਦਾ ਤੇ ਉਹਨੂੰ ਝੱਲੋ ਯਾਰ। ਜੇ ਤੁਹਾਡਾ ਕੋਈ ਤੁਸੀਂ ਗਲਤ ਕਰ ਰਹੇ ਹੋ ਤਾਂ ਉਹਨੂੰ ਸਵੀਕਾਰ ਕਰੋ ਵੀ ਹਾਂ ਠੀਕ ਹੈ ਯਾਰ, ਸਾਰਥਕ ਆਲੋਚਨਾ ਹੋ ਰਹੀ ਹੈ। ਤਾਂ ਹੁਣ ਪਿੱਛੇ ਪੱਤਰਕਾਰਾਂ ਤੇ ਉਹਨਾਂ ਨੂੰ ਸੱਦਿਆ ਗਿਆ, ਸੱਦ ਕੇ ਲੰਮੀ ਲੰਮੀ ਪੁੱਛਗਿੱਛ ਕੀਤੀ ਗਈ ਹੈ ਨਾ, ਆਪਣੇ ਨਾਲ ਪਹਿਲਾਂ ਕੀਤੀ, ਹੁਣ ਦੂਜੇ ਮਿੰਟੂ ਗੁਰਸਰਿਆ ਹੋ ਗਿਆ, ਮਨਿੰਦਰਜੀਤ ਹੋ ਗਿਆ ਹਨਾ, ਤਾਂ ਲੋਕ ਆਵਾਜ਼ ਵਾਲਾ ਦੂਜਾ ਲੋਕ ਆਵਾਜ਼ ਵਾਲਾ ਮਨਿੰਦਰ ਸਿੱਧੂ ਹੋ ਗਿਆ, ਠੀਕ ਹੈ, ਏ ਬੀ ਸੀ ਵਾਲਾ ਹੋ ਗਿਆ, ਜਸ ਗਰੇਵਾਲ ਹੋ ਗਿਆ। ਤਾਂ ਮੁੰਡਾ ਇੱਕ ਪੰਜਾਬੀ ਕਾਰਨਰ ਹੈ, ਮੀਤ ਹੇਅਰ ਦੇ ਹਲਕੇ ਦਾ ਮੁੰਡਾ, ਠੀਕ ਹੈ, ਉਹ ਬੜਾ ਕਵਰ ਕਰਦਾ ਰਿਹਾ ਉਦੋਂ, ਤੇ ਇਹਨਾਂ ਨੇ ਵੀ ਸਾਰਿਆਂ ਨੇ ਕਵਰ ਕੀਤਾ, ਵਿਖਾਇਆ ਵੀ ਆਮ ਆਦਮੀ ਪਾਰਟੀ ਦਾ ਬਦਲਾ। ਹੁਣ ਇਹ ਬਦਲਾਅ ਬੌਂਦਲ ਗਿਆ ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਤਾਂ ਸਾਡੇ ਥੱਲੇ ਆਉਂਦੇ ਹੀ ਨਹੀਂਗੇ, ਇਹਨਾਂ ਬਟੇਰਾ ਉੱਡ ਗਿਆ ਤਾਂ ਹੁਣ ਇਹਨਾਂ ਨੂੰ ਫੜਨਾ ਔਖਾ ਹੈ। ਹੁਣ ਖੰਭ ਨੋਚਣ ਨੂੰ ਫਿਰਦੇ ਆ ਬਈ ਇਹ। ਪਰ ਇੱਕ ਗੱਲ ਹੈ, ਖੰਭ ਨੋਚੇ ਨਹੀਂ ਜਾਂਦੇਗੇ, ਬਾਜ ਆ ਨਾ ਜਿਹੜੇ ਉਹ ਉਹ ਆਪਦਾ ਸ਼ਿਕਾਰ ਉੱਤੋਂ ਕਰਦੇ ਆ ਤੇ ਉਹ ਪਤਾ ਨਹੀਂ ਲੱਗਦਾ ਕਦੋਂ ਕਰਦੇ ਆ। ਤੇ ਇਹਨਾਂ ਨਾਲ ਬਾਈ ਹੋਣੀ ਆ ਇਹ। ਲੁਧਿਆਣਾ ਇਲੈਕਸ਼ਨ ਚੱਲੀ ਜਾਂਦਾ ਹਨਾ, ਲੁਧਿਆਣਾ ਇਲੈਕਸ਼ਨ 'ਚ ਕਾਂਗਰਸ ਉਨੀ ਸਟਰੋਂਗ ਨਹੀਂ ਗੀ ਜਿਸ ਤਰੀਕੇ ਦੇ ਨਾਲ ਆਪਾਂ ਕਾਂਗਰਸ ਨੂੰ ਵੇਖਦੇ ਸੀ। ਅਕਾਲੀ ਦਲ ਪਹਿਲਾਂ ਹੀ ਸਟਰੋਂਗ ਨਹੀਂ ਗਾ, ਤਾਂ ਬੀਜੇਪੀ ਦੀ ਹਾਲਤ ਵੀ ਪਤਲੀ ਆ। ਉੱਥੇ ਜ਼ੋਰ ਲੱਗਿਆ ਪਿਆ ਹੁਣ, ਫੁੱਲ ਜ਼ੋਰ ਲੱਗਿਆ ਪਿਆ, ਕਿਉਂਕਿ ਅਰੋੜਾ ਸਾਹਿਬ
ਪੂਰੇ ਪੰਜਾਬ ਦੇ ਐਮਐਲਏ ਮੰਤਰੀ ਸਾਰੇ ਉੱਥੇ ਸੱਦ ਰੱਖੇ ਆ, ਹਰਿਆਣੇ ਦੇ ਵੀ ਕੁਝ ਫਿਰਦੇ ਆ।
ਬਾਈ ਜੀ, ਜਦੋਂ ਕੇਜਰੀਵਾਲ ਸਾਹਿਬ ਨੂੰ ਰਾਜ ਸਭਾ ਦੀ ਟਿਕਟ ਕਟਾਉਣੀ ਆ ਤਾਂ ਅਗਲਿਆਂ ਨੇ ਤਾਂ ਜ਼ੋਰ ਲਾਉਣਾ ਹੀ ਆ ਨਾ। ਦਿੱਲੀ ਵਾਲੇ ਪੂਰਾ ਜ਼ੋਰ ਲਾਈ ਜਾਂਦੇ ਵੀ ਜੇ ਸੰਜੀਵ ਅਰੋੜਾ ਜੀ ਜਿੱਤਣਗੇ ਤਾਂ ਕੇਜਰੀਵਾਲ ਸਾਹਿਬ ਫੇਰ ਹੀ ਉੱਥੇ ਜਾਣਗੇ, ਰਾਜ ਸਭਾ ਮੈਂਬਰ ਬਣਨਗੇ। ਉਹਨਾਂ ਤਾਂ ਬੇਰੁਜ਼ਗਾਰ ਹੋਏ ਬੈਠੇ ਵਿਚਾਰੇ, ਉਹ ਰੁਜ਼ਗਾਰ ਦੀ ਭਾਲ 'ਚ ਇੱਧਰ ਆ ਕੇ ਪੰਜਾਬ 'ਚ। ਹੁਣ ਸਾਰੇ ਰੁਜ਼ਗਾਰ ਭਾਲੀ ਜਾਂਦੇ ਆ ਨਾ ਇੱਧਰ ਆ ਕੇ, ਸਾਰੇ ਬੇਰੁਜ਼ਗਾਰ ਹੋ ਗਏ ਉਧਰੋਂ, ਬੀਜੇਪੀ ਨੇ ਬੇਰੁਜ਼ਗਾਰ ਕਰਤੇ। ਇਹਨਾਂ ਨੇ ਜਦੋਂ ਪਹਿਲਾਂ ਬਦਲਾਅ ਵਿਖਾਇਆ ਸੀ ਉੱਥੇ ਦਿੱਲੀ 'ਚ, ਠੀਕ ਆ, ਲੋਕਾਂ ਨੇ ਆਖਿਆ ਵੀ ਇਹ ਇਸ ਤਰੀਕੇ ਨਾਲ ਕਰਨਗੇ, ਪਰ ਉਸ ਤਰੀਕੇ ਨਾਲ ਕੀਤਾ ਨਹੀਂ। ਐਕਚੁਅਲੀ ਕੀ ਹੈ ਨਾ, ਇਹ ਇਕੱਲਾ ਸੋਸ਼ਲ ਮੀਡੀਆ ਤੇ ਬਦਲਾਅ ਲਿਆਉਣਾ ਚਾਹੁੰਦੇ ਆ, ਵੀ ਉਹੀ ਵਿਖਾਉਣਾ ਚਾਹੁੰਦੇ ਆ। ਗਲੀਆਂ ਨਾਲੀਆਂ 'ਚ ਜਾਂ ਦੂਜੇ ਕੰਮ ਕਿਤੇ ਸੁਧਾਰ ਲਿਆਉਣਾ ਉੱਥੇ ਨਹੀਂ ਲਿਆਉਂਦੇ। ਤੇ ਇਹਨਾਂ ਦੇ ਬਦਲਾਅ ਵਾਲੇ ਤਾਂ ਰਿਸ਼ਵਤਾਂ ਲੈ ਕੇ ਸਭ ਤੋਂ ਪਹਿਲਾਂ ਲੈਂਦੇ ਰਹੇ ਆ। ਹੁਣ ਮਹੀਨੇ ਚੱਲੀ ਜਾਂਦੇ ਆ, ਲੈ ਦਾਅਵੇ ਕਰਦਾ ਮੈਂ ਆਪਣੇ ਜ਼ਿਲ੍ਹੇ ਦੀ ਗੱਲ ਕਰ ਲਾ, ਕਿਹੜੇ ਥਾਣੇ 'ਚ ਕਿੱਥੇ ਨਹੀਂ ਮਹੀਨਾ ਚੱਲਦਾ, ਟ੍ਰੈਫਿਕ ਵਾਲੇ ਦਾ ਨਹੀਂ ਚੱਲਦਾ, ਦੂਜੇ ਤੀਜੇ ਦਾ ਨਹੀਂ ਚੱਲਦਾ, ਚੱਲਦੇ ਆ ਬਾਈ।
ਤੁਸੀਂ ਕੋਈ ਵੱਡੀ ਗੱਲ ਕਹਿ ਰਹੇ ਹੋ?
ਨਹੀਂ, ਵੱਡੀ ਆ ਬਾਈ, ਮੈਂ ਤਾਂ ਸਬੂਤਾਂ ਦੇ ਤੌਰ ਤੇ ਕਹਿੰਦਾ, ਮੇਰੇ ਰਿਸ਼ਤੇਦਾਰ ਤੋਂ ਆਪ ਲੈ ਕੇ ਟ੍ਰੈਫਿਕ ਮਹੀਨਾ ਦਿੰਦਾ ਉਹ, ਉਹਦਾ ਜੇ ਨਹੀਂ ਦਿੰਦਾ ਮੈਂ ਤਾਂ ਕੰਮ ਰੁਕਦਾ, ਕੀ ਕਰੀਏ ਹੈ? ਇਸ ਤਰੀਕੇ ਦੇ ਨਾਲ ਥਾਣਿਆਂ ਦੇ ਵਿੱਚ ਠੀਕ ਹੈ, ਇਸ ਤਰੀਕੇ ਨਾਲ ਚੱਲੀ ਜਾਂਦਾ ਕੰਮਕਾਰ। ਹੋਰ ਕਿਤੇ ਸਾਰੇ ਕਿਤੇ ਕਮਿਸ਼ਨ ਬੇਸ ਕੰਮ ਚੱਲੀ ਜਾਂਦਾ ਬਾਈ। ਤਾਂ ਜੂਏ ਸੱਟੇ ਦੇ ਅੱਡੇ ਆ, ਪੁਲਿਸ ਦੀ ਸ਼ਹਿ ਤੇ ਚੱਲੀ ਜਾਂਦੇ, ਪੂਰੇ ਚੱਲੀ ਜਾਂਦੇ ਆ ਬਈ। ਬੰਦ ਕਰਕੇ ਵਿਖਾਉਣ ਤਾਂ ਦੇਖਦੇ ਨਹੀਂ ਉਧਰ। ਪਹਿਲਾਂ ਕਾਂਗਰਸ ਵਾਲੇ ਚਲਾਉਂਦੇ ਸੀ, ਅਕਾਲੀ ਚਲਾਉਂਦੇ ਸੀਗੇ, ਹੈਂ, ਉਹ ਬਦਲਾਅ ਵਾਲਿਆਂ ਨੇ ਬੰਦ ਤਾਂ ਕੀ ਕਰਨੇ ਸੀ, ਇਹਨਾਂ ਨੇ ਉਦੋਂ ਵਧਾਤਾ ਕੰਮ। ਆਹਦੇ ਕੋਈ ਨਹੀਂ ਚੱਕੀ ਉਹ ਫੱਟੇ, ਰੱਬ ਅਸੀਂ ਤੁਹਾਡੇ ਨਾਲ, ਆਹ ਕੰਮ ਚੱਲੀ ਜਾਂਦਾ ਬਈ।
ਕਹਿੰਦੇ ਇੱਕ ਸਰਕਾਰ ਨੇ ਚਲਾਇਆ ਯੁੱਧ ਨਸ਼ਿਆਂ ਦੇ ਵਿਰੁੱਧ, ਕਹਿੰਦੇ ਯੁੱਧ ਅੱਜ ਕੱਲ੍ਹ ਹੋਰ ਪਾਸੇ ਚੱਲ ਰਿਹਾ, ਕਈ ਜਿਹੜੇ ਯੁੱਧ ਸੀਗਾ ਉਹ ਵੱਖ-ਵੱਖ ਢੰਗਾਂ ਨਾਲ ਚੱਲ ਰਿਹਾ ਕਹਿੰਦੇ ਪੰਜਾਬ ਦੇ ਵਿੱਚ।
ਐਕਚੁਅਲੀ ਕੀ ਹੈ ਨਾ, ਸਰਕਾਰ ਨੇ ਇੱਕ ਬਣਾਤਾ, ਜਿਵੇਂ ਤੁਹਾਨੂੰ ਕਿਹਾ ਸੋਸ਼ਲ ਮੀਡੀਆ ਤੇ ਸਾਰਾ ਕੁਝ ਦਿਖਾਉਣਾ ਚਾਹੁੰਦੇ ਵੀ ਅਸੀਂ ਸਾਰਾ ਕੁਝ ਸੋਸ਼ਲ ਮੀਡੀਆ ਤੇ ਲੋਕਾਂ ਦੇ ਮਾਈਂਡ 'ਚ ਸੈੱਟ ਕਰ ਦੇਣਾ ਵੀ ਹਾਂ ਪੰਜਾਬ 'ਚ ਨਸ਼ਾ ਖਤਮ ਹੋ ਗਿਆ। ਠੀਕ ਆ, ਕੀ ਕਰਦੇ ਆ ਸਭ ਤੋਂ ਪਹਿਲਾਂ ਜਦੋਂ ਕੋਈ ਘਰ ਕਿਸੇ ਦਾ ਗਰੀਬ ਦਾ ਢਾਉਣਾ ਹੁੰਦਾ, ਨਜਾਇਜ਼ ਤੌਰ ਤੇ ਬਣੇ ਘਰ ਢਾਹ ਰਹੇ ਆ,
ਸ਼ਾਮਲਾਟ ਦੀ ਜ਼ਮੀਨ 'ਚ ਬਣੇ ਹੁੰਦੇ ਆ,
ਕੋਈ ਨਸ਼ੇ ਤਸਕਰੀ ਦੇ ਤੌਰ ਤੇ ਘਰ ਨਹੀਂ ਢਾਹ ਰਹੇ, ਨਾ ਹੀ ਢਹਿਣ ਇਹਨਾਂ ਤੋਂ। ਉਹਦੇ ਵਾਸਤੇ ਸਭ ਤੋਂ ਪਹਿਲਾਂ ਦਿੱਲੀ ਵਾਲਿਆਂ ਦੇ ਕੈਮਰੇ ਫਿੱਟ ਹੁੰਦੇ ਆ। ਤੁਸੀਂ ਵੀ ਕਿਤੇ ਜਾਓ ਕਵਰੇਜ ਕਰਦੇ ਹੋ ਨਾ, ਐਡਾ ਵੱਡਾ ਕੈਮਰਾ ਹੁੰਦਾ ਦਿੱਲੀ ਹਾਂ ਫੋਰ ਕੇ ਦਾ ਕੈਮਰਾ ਹੁੰਦਾ।
ਇਹਨਾਂ ਦਾ ਫੋਰ ਕੇ ਦਾ,
ਜਿੰਨਾ ਚਿਰ ਉਹ ਲਾਈਵ ਨਹੀਂ ਹੁੰਦਾ ਉਹਨਾਂ ਚਿਰ ਐਸਐਸਪੀ ਸਾਹਿਬ ਵੀ ਐਂ ਵੇਖੀ ਜਾਂਦੇ ਇਸ਼ਾਰੇ ਕੰਨੀ ਵੀ ਕਰ ਦਈਏ ਲਾਈਵ ਕਿ ਨਹੀਂ ਕਰਨਾ। ਉੱਥੇ ਸਭ ਤੋਂ ਪਹਿਲਾਂ ਲਾਈਵ ਕਰ ਕਰਕੇ ਉਹ ਵਿਖਾਉਂਦੇ ਆ ਚੀਜ਼ਾਂ ਨੂੰ, ਅਸੀਂ ਆਹ ਕਰਤਾ, ਆਹ ਢਾਤਾ। ਕੁਛ ਨਹੀਂ ਕੀਤਾ ਇਹਨਾਂ ਨੇ। ਮੈਨੂੰ ਲੱਗਦਾ ਵੀ ਜਿਹੜਾ ਇਹਨਾਂ ਨੇ ਕਿਹਾ ਵੀ ਇੱਕ ਚੀਜ਼ ਆਪਾਂ ਕਹਿ ਸਕਦੇ ਹਾਂ ਵੀ ਨਸ਼ਾ ਖਤਮ ਨਹੀਂ ਕੀਤਾ ਜਾ ਸਕਦਾ, ਇਹ ਮੰਨਦੇ ਆਪਾਂ ਹਨਾ, ਸੌ ਪਰਸੈਂਟ ਤਾਂ ਨਹੀਂ ਖਤਮ ਕਰ ਸਕਦੇ, ਇਹਨਾਂ ਨੱਬੇ ਪਰਸੈਂਟ ਕਰਤਾ।
ਪਿੱਛੇ ਜੇ ਬਿਆਨ ਆਇਆ ਸੀਗਾ ਮੁੱਖ ਮੰਤਰੀ ਸਾਹਿਬ ਦਾ, ਕਹਿੰਦਾ ਨੱਬੇ ਪਰਸੈਂਟ ਕਰਤਾ, ਪਰ ਇਹ ਗੱਲਾਂ ਨਾ ਕਰੀ ਜਾਂਦੇ ਆ ਬਾਈ, ਜ਼ਮੀਨੀ ਹਕੀਕਤ ਉਹੀ ਆ। ਵੱਡੇ ਜਿਹੜੇ ਡਰੱਗ ਪੈਡਲਰ ਹੈਗੇ ਆ, ਉਹਨਾਂ ਨੂੰ ਕੋਈ ਨਹੀਂ ਫੜ ਰਿਹਾ। ਜਿਹੜੇ ਨਿੱਕੇ ਨਿੱਕੇ ਵਿਚਾਰੇ ਪੀਣ ਖਾਣ ਵਾਲੇ ਛੋਟੇ ਛੋਟੇ ਜੇ ਆਪਣੇ ਤਾਂ ਤੁਸੀਂ ਦੇਖਿਆ ਹੀ ਉਦਾਹਰਨ ਆਪਣੇ ਥਾਣੇ ਦੀ ਲੰਬੀ ਦੀ ਵੇਖ ਲਓ, ਉਸ ਤਰ੍ਹਾਂ ਲਿਬੜਿਆ ਲਿਫਾਫਾ ਵੇਖ ਕੇ ਪਰਚਾ ਦਿੱਤਾ ਇਹਨਾਂ ਨੇ। ਤਾਂ ਸਾਡੇ ਉਧਰ ਕੌਣੀ 'ਚ ਲਾਈਟਰ ਸੀਗਾ, ਲਾਈਟਰ ਕੱਲਾ ਸੀਗਾ, ਠੀਕ ਹੈ, ਸੂਈ ਸਿਰੰਜ ਰੱਖੀ ਤੇ ਉਹਦੇ ਸੇਮ ਨਾਲ ਤੇ ਲਾਉਣ ਚੱਲੇ ਸੀ, ਦੋ ਤਿੰਨ ਜਣਿਆਂ ਨੂੰ ਫੜ ਕੇ ਉਹਨਾਂ ਨੂੰ ਚੱਕਤਾ।
ਹਾਂ, ਇਕਾਹਠ ਪਚਾਸੀ ਦਾ ਪਰਚਾ ਦੇ ਦਿੰਦੇ।
ਉਹ ਦੇ ਉਹ ਦੇਈ ਜਾਂਦੇ ਆ। ਇਹਨਾਂ ਨੇ ਕੀ ਆ, ਸਿਰਫ ਪਰਚੇ ਵਧਾਏ ਆ ਇਸ ਤਰੀਕੇ ਨਿੱਕੇ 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 ਪਾ ਪਾ ਕੇ। ਤੇ ਐਕਚੁਅਲੀ ਨਸ਼ਿਆਂ ਦੇ ਉੱਤੇ ਸਰਕਾਰ ਦਾ ਮਾੜਾ ਹਾਲ ਆ ਬਾਈ। ਇਹਨਾਂ ਦੇ ਬੰਦੇ ਤੁਸੀਂ ਹਿਸਾਬ ਲਾ ਲਓ ਜਿਹੜੇ ਨਸ਼ਾ ਤਸਕਰੀ 'ਚ ਖੁਦ ਵੀ ਸ਼ਾਮਲ ਆ, ਆਪਦੇ ਬੰਦੇ ਆ ਜਿਹੜੇ ਆਮ ਆਦਮੀ ਪਾਰਟੀ ਝਾੜੂ ਵਾਲੇ ਦੇ, ਮੈਂ ਦਾਅਵੇ ਨਾਲ ਕਹਿਣਾ, ਠੀਕ ਹੈ, ਇਹਨਾਂ ਦੇ ਬੰਦੇ ਵਕਾਉਣ 'ਚ ਹੈ, ਹੁਣ ਸਾਇਲੈਂਟ ਹੈ, ਫਰਕ ਇੰਨਾ ਹੀ ਪਿਆ। ਹੁਣ ਇੱਕ ਚੀਜ਼ ਸਰਕਾਰ ਦੀ ਜਿਹੜੀ ਚੰਗੀ ਹੈ, ਚੰਗੀ ਕਵਾਂਗੇ, ਸਰਕਾਰ ਨੇ ਕੋਸ਼ਿਸ਼ ਕੀਤੀ, ਉਹਦੇ ਕਰਕੇ
ਕਹਿੰਦੇ ਨਸ਼ਾ ਛਡਾਉਣ ਦੇ ਵਿੱਚ ਵੀ ਸਰਕਾਰ ਕੋਸ਼ਿਸ਼ ਕਰੀ ਜਾਂਦੀ ਹੈ। ਕਹਿੰਦੇ ਜਿਹੜੇ ਸੈਂਟਰ ਬੰਦ ਪਏ ਸੀ, ਨਸ਼ਾ ਛਡਾਊ ਕੇਂਦਰ ਬੰਦ ਪਏ ਸੀ, ਉਹਨਾਂ ਨੂੰ ਚਾਲੂ ਕੀਤਾ, ਉਹਨਾਂ ਦੀ ਰਿਪੇਅਰਿੰਗ ਕਰਕੇ ਏਸੀ ਲਾਏ, ਐਲਸੀਡੀਆਂ ਲਾਈਆਂ, ਉਸ ਦੇ ਵਿੱਚ ਪ੍ਰਿਪੇਅਰ ਕੀਤਾ, ਪਰ ਉੱਥੇ ਕਹਿੰਦੇ ਵਾਧੂ ਮੁੰਡੇ ਦਾਖਲ ਹੋ ਜਾਂਦੇ, ਛੱਡੀ ਜਾਂਦੇ।
ਐਕਚੁਅਲੀ ਕੀ ਹੈ ਨਾ, ਜਿਹੜਾ ਸਰਕਾਰ ਨੇ ਇੱਕ ਕੋਸ਼ਿਸ਼ ਕੀਤੀ ਹੈ, ਉਹਨੂੰ ਚੰਗੀ ਕਵਾਂਗੇ ਆਪਾਂ, ਇਹਨੂੰ ਮਾੜਾ ਨਹੀਂ ਕਹਿੰਦੇ, ਪਰ ਜਿਹੜੇ ਉਹਦੇ ਨਤੀਜੇ ਆਉਣੇ ਚਾਹੀਦੇ ਸੀਗੇ, ਸਾਰਥਕ ਨਤੀਜੇ ਨਹੀਂ ਆ ਰਹੇ। ਸਰਕਾਰ ਦੀ ਜਿਹੜੀ ਮਨਸ਼ਾ ਹੈ, ਜਿਹੜਾ ਇੰਟੈਂਸ਼ਨ ਸੀ ਸਰਕਾਰ ਦੀ, ਉਹ ਹੈ ਨਹੀਂ ਵੀ ਅਸੀਂ ਇਹਨੂੰ ਖਤਮ ਕਰੀਏ। ਸਰਕਾਰ ਸਿਰਫ ਇਹ ਦੱਸਣਾ ਚਾਹੁੰਦੀ, ਜਿਹੜਾ ਅੱਗੇ ਇਲੈਕਸ਼ਨ ਆਉਣਾ ਨਾ ਆਪਣਾ ਸਤਾਈ ਦੇ ਵਿੱਚ, ਉਹਦੇ 'ਚ ਇਹ ਦੱਸਣਗੇ ਅਸੀਂ ਆਹ ਨਸ਼ਿਆਂ ਦੇ ਘੱਟ ਆਏ, ਅਸੀਂ ਆਹ ਕੀਤਾ। ਉਹ ਜਿਹੜੀਆਂ ਵੀਡੀਓ ਨਹੀਂ ਬਣਾਈਆਂ ਹੁਣ ਚੱਲੀਆਂ ਪੇਜਾਂ ਤੇ, ਉਹ ਸੰਭਾਲ ਸੰਭਾਲ ਕੇ ਇਹਨਾਂ ਨੇ ਰੱਖਤੀਆਂ।
ਉਹ ਪੈਨ ਡਰਾਈਵ ਆ, ਹਾਈ ਡਰਾਈਵ ਆ ਤਿਆਰ ਹੋ,
ਉਹ ਤਾਂ ਬਾਹਲੇ ਵੱਡੇ ਪੱਧਰ ਤੇ ਰੱਖਤੀਆਂ ਐਂ ਲਾ ਲਾ ਕੇ, ਜਿੰਦਰੇ ਲਾ ਕੇ, ਵੀ ਅਸੀਂ ਉਹ ਤੋਂ ਜਦੋਂ ਵਿਰੋਧੀ ਕਰਿਆ ਕਰਨਗੇ ਵੀ ਨਸ਼ੇ ਨਹੀਂ ਬੰਦ, ਅਸੀਂ ਆਖਾਂਗੇ ਅਸੀਂ ਤਾਂ ਕੋਸ਼ਿਸ਼ ਕੀਤੀ ਹੈ, ਅਸੀਂ ਤਾਂ ਜ਼ੋਰ ਲਾਇਆ ਹੈ, ਅਸੀਂ ਤਾਂ ਇੰਨੇ ਬੰਦੇ ਥਾਣੇ ਰੱਖੇ ਆ, ਭਾਵੇਂ ਖਾਲੀ ਲਿਫਾਫੇ ਵਾਲੇ ਹੋਣ, ਵੀ ਐਡਾ ਅੰਕੜਾ ਸਾਡਾ ਤਾਂ ਇੰਨੇ ਇੰਨੇ ਅੰਦਰ ਪਏ ਆ, ਉਹ ਹੋ ਗਏ ਹਨਾ। ਇਸ ਤਰੀਕੇ ਨਾਲ ਜਿਹੜੇ ਜਿਹੜੀ ਤੁਸੀਂ ਕਹਿੰਦੇ ਹੋ ਵੀ ਜਿਹੜਾ ਨਸ਼ਾ ਛਡਾਉਣ ਦੇ ਲਈ ਵੀ ਉਹ ਕੇਂਦਰ ਚਾਲੂ ਕਰਤੇ, ਏਸੀ ਲਾਤੇ, ਪੱਖੇ ਲਾਤੇ, ਮੇਰੇ ਹਿਸਾਬ ਨਾਲ ਏਸੀ ਪੱਖਿਆਂ ਦੀ ਲੋੜ ਨਹੀਂ ਕਿ ਸਾਨੂੰ, ਠੀਕ ਹੈ। ਸਾਨੂੰ ਇਹ ਆ ਵੀ ਸਾਡੇ ਜਿਹੜੇ ਉਹ ਮੁੰਡੇ ਬਿਮਾਰ ਨੇ, ਮਾਨਸਿਕ ਤੌਰ ਤੇ ਬਿਮਾਰ ਨੇ, ਅਸੀਂ ਉਹਨਾਂ ਨੂੰ ਇਸ ਲਾਈਨ ਦੇ ਵਿੱਚ ਕਿਵੇਂ ਖਿੱਚ ਕੇ ਲਿਆਈਏ, ਉਹਨਾਂ ਨੂੰ ਅਸੀਂ ਕਿਵੇਂ ਦੱਸੀਏ ਵੀ ਇਹ ਮਾੜਾ ਹੈ। ਜਿੰਨਾ ਚਿਰ ਜੇ ਇਹਦੀ ਲਾਈਨ ਹੀ ਨਹੀਂ ਟੁੱਟ ਰਹੀ, ਸਪਲਾਈ ਮਿਲੀ ਜਾਂਦੀ ਹੈ ਬਈ, ਠੀਕ ਹੈ। ਜਿੰਨਾ ਚਿਰ ਸਪਲਾਈ ਨਹੀਂ ਮਿਲਦੀ, ਮੰਨ ਲਾ ਕੋਇਲ ਕੋਲਾ ਜਾਂਦਾ ਹੈ, ਥਰਮਲ ਪਲਾਂਟ ਨੂੰ ਕੋਲਾ ਜਾਂਦਾ, ਜਿੰਨਾ ਚਿਰ ਜਾਈ ਜਾਊਗਾ ਥਰਮਲ ਪਲਾਂਟ ਵੀ ਚੱਲੀ ਜਾਊਗਾ ਨਾ। ਜੇ ਦੋ ਦਿਨ ਕੋਲਾ ਹੀ ਮੁੱਕ ਗਿਆ, ਥਰਮਲ ਕਿਵੇਂ ਅੱਗ ਕੱਢ ਦੂਗਾ? ਕੱਢ ਦੂਗਾ? ਨਹੀਂ ਕੱਢਦਾ ਨਾ। ਹੁਣ ਇਹ ਜਿਹੜਾ ਇਹਨਾਂ ਨੇ ਕੋਲੇ ਦੀ ਸਪਲਾਈ ਹੈ ਜਿਹੜੀ ਰੋਕੀ ਨਹੀਂ ਗਈ, ਥੋੜੀ ਸਲੋ ਕਰਤੀ, ਸਲੋ ਕਰਤੀ ਥੋੜੀ ਜੀ, ਉਹ ਟਾਇਰ ਚੀਕਾਂ ਮਾਰ ਮਾਰ ਕੇ ਜਾਂਦੇ ਆ ਹੁਣ। ਤਾਂ ਹਾਲ ਇਹ ਆ ਵੀ ਬਈ ਚਿੱਟੇ ਵਾਲੇ ਹਰ ਰੋਜ਼ ਮਰਦੇ ਆ, ਠੀਕ ਹੈ, ਆ ਗਿੱਦੜਬਾਹੇ ਪੰਜ ਸੱਤ ਮਰੇ ਆ, ਕੋਈ ਖਬਰ ਨਹੀਂ ਆਈ। ਖਬਰ ਕਿਉਂ ਨਹੀਂ ਆਈ? ਕਿਉਂਕਿ ਪੁਲਿਸ ਡਿਪਾਰਟਮੈਂਟ ਵੀ ਚਾਹੁੰਦਾ ਹੈ, ਜਾ ਕੇ ਮਾਂ ਪਿਓ ਨੂੰ ਸਮਝਾ ਦਿੰਦਾ ਕਿੱਧਰ ਐਵੇਂ ਤੁਹਾਡੀ ਬਦਨਾਮੀ ਹੋਊਗੀ। ਪਰ ਮੈਂ ਇੱਕ ਗੱਲ ਇੱਥੇ ਆਪਣੇ ਲੋਕਾਂ ਨੂੰ ਕਹਿਣਾ ਚਾਹੁੰਦਾ ਯਾਰ, ਜਿਹੜਾ ਤੁਹਾਡਾ ਘਰ ਦਾ ਇੱਕੋ ਇੱਕ ਜੀ ਸੀ, ਇੱਕੋ ਇੱਕ ਮੁੰਡਾ ਸੀਗਾ ਹਨਾ, ਘਰ ਨੂੰ ਚਲਾਉਣ ਵਾਲਾ ਸੀਗਾ ਯਾਰ, ਜਿਹੜਾ ਤੁਹਾਡਾ ਆਪਦੇ ਬਲੱਡ ਸੀਗਾ ਉਹੀ ਚਲਾ ਗਿਆ, ਉਸ ਤੋਂ ਬਾਅਦ ਤੁਸੀਂ ਸ਼ਰਮ ਕਿਹੜੀ ਮਹਿਸੂਸ ਕਰਦੇ ਹੋ ਯਾਰ? ਹੈਂ ਉਹਨੂੰ ਤੁਸੀਂ ਹਾਂ ਹਾਂ ਵੀ ਉਹ ਤਾਂ ਚਲੋ ਜੋ ਪਰਿਵਾਰ ਨੇ ਕਹਿਤਾ ਉਵੇਂ ਹੋਣਾ ਹਨਾ, ਪਰ ਇੱਕ ਚੀਜ਼ ਇੱਥੇ ਆਪਣੇ ਆਪ ਦੀ ਮਾੜੀ ਹੈ ਨਾ, ਅਸੀਂ ਵੀ ਤਾਂ ਪਰਦੇ ਪਾ ਰਹੇ ਹਾਂ ਨਾ ਉਸ ਚੀਜ਼ ਤੇ, ਪਰਦੇ ਕਿੰਨਾ ਕੁ ਟਾਈਮ ਪਾਵਾਂਗੇ?
ਫਿਰ ਤਾਂ ਕਹਿੰਦੇ ਸਾਇਲੈਂਟ ਅਟੈਕ ਦੱਸਿਆ ਜਾਂਦਾ।
ਜਦੋਂ ਟਾਈਮ ਲੱਗ ਗਿਆ ਬਈ ਪਛਤਾਉਣਾ ਪਊਗਾ ਮੁੜ ਕੇ। ਸਾਡੇ ਯਾਰ ਮੰਨ ਲਓ ਥੋੜ੍ਹੇ ਥੋੜ੍ਹੇ ਨਿੱਕੇ ਨਿੱਕੇ ਜਵਾਕਾਂ ਨੂੰ, ਚੌਦਾਂ ਚੌਦਾਂ ਪੰਦਰਾਂ ਸਾਲਾਂ ਦੇ ਜਵਾਕਾਂ ਨੂੰ ਏਡਜ਼ ਹੋਈ ਪਈ ਆ, ਏਡਜ਼ ਦੇ ਮਰੀਜ਼ ਬਣੇ ਪਏ ਆ ਹਨਾ, ਪਤਾ ਹੀ ਨਹੀਂ ਸਾਡੀਆਂ ਧੀਆਂ ਨੂੰ ਹੋਈ ਪਈ ਆ ਏਡਜ਼ ਯਾਰ। ਸ਼ਰੇਆਮ ਉਹ ਝਾੜੀਆਂ 'ਚ ਜਾ ਕੇ ਉਹ ਦੂਜਾ ਗਲਤ ਕੰਮ ਕਰਦੀਆਂ, ਪੈਸੇ ਕਮਾਉਣ ਵਾਸਤੇ ਜਿਸਮ ਫਰੋਸ਼ੀ ਦਾ ਧੰਦਾ ਕਰਦੀਆਂ, ਤਾਂ ਉਹ ਟੀਕੇ ਲਾਉਂਦੀਆਂ, ਤਾਂ ਉਹ ਏਡਜ਼ ਵੰਡ ਰਹੀਆਂ ਹਨਾ, ਉਹਨਾਂ ਦੀ ਮਜਬੂਰੀ ਕਹਿ ਸਕਦੇ ਹਾਂ ਆਪਾਂ। ਤਾਂ ਇੱਕ ਗੱਲ ਹੋਰ ਹੈ ਇੱਥੇ, ਸਰਕਾਰ ਨਸ਼ਾ ਖਤਮ ਕਰਨ ਦੇ ਲਈ ਉਹਦਾ ਅਲਟਰਨੇਟਿਵ ਦੇਣਾ ਪਊਗਾ ਤੁਹਾਨੂੰ। ਹਾਲਾਂਕਿ ਆਪਾਂ ਉਹਦੇ ਸਮਰਥਕ ਨਹੀਂ, ਪਰ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਜਿਸ ਤਰੀਕੇ ਨਾਲ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਿਹਾ ਵੀ ਸਾਨੂੰ ਅਫੀਮ ਆ ਜਿਹੜੀ ਉਹਦੀ ਖੇਤੀ ਵਾਸਤੇ ਜਾਂ ਪੋਸਤ ਦੇ ਜਿਹੜੇ ਠੇਕੇ ਖੋਲ੍ਹਣੇ ਪੈਣਗੇ ਬਈ, ਆਪਾਂ ਇੱਥੇ ਫਿਰ ਕਹਿੰਦੇ ਹਾਂ ਵੀ ਇਹ ਅਫੀਮ ਆ ਜਾਂ ਪੋਸਤ ਦਾ ਨਸ਼ਾ, ਠੀਕ ਆ, ਆਪਾਂ ਸਪੋਰਟ ਨਹੀਂ ਕਰਦੇ, ਪਰ ਇੱਕ ਅਲਟਰਨੇਟਿਵ ਤਾਂ ਦੇਣਾ ਪਊਗਾ ਨਾ ਉਹਨਾਂ ਨੂੰ।
ਹੂੰ ਕਹਿੰਦੇ ਫੀਮ ਪੋਸਤ ਖਾ ਕੇ ਲੋਕ ਕੰਮ ਕਰ ਲੈਂਦੇ ਹੁੰਦੇ ਸੀ, ਲੇਕਿਨ ਇਹਨਾਂ ਨੇ ਉਹਨੂੰ ਵੀ ਨਸ਼ਾ ਦੱਸਤਾ। ਜਿਹੜੇ ਲੋਕ ਖੇਤ ਦੇ ਵਿੱਚ ਕਹਿੰਦੇ ਮਾੜੀ ਜਿਹੀ ਪੋਸਤ ਦਾ ਚਮਚਾ ਖਾ ਕੇ, ਕਾੜ ਖਾ ਕੇ ਲੋਕ ਕੰਮ ਕਰਦੇ ਆ, ਫੀਮ ਖਾ ਕੇ ਲੋਕ ਕੰਮ ਕਰਦੇ ਆ, ਫਿਰ ਵੀ ਉਹਨੂੰ ਕਹਿੰਦੇ ਉਹਨੂੰ ਨਸ਼ਾ ਦੱਸੀ ਜਾਂਦੇ ਆ।
ਅਸਲ 'ਚ ਕੀ ਹੈ ਨਾ, ਕੰਪਨੀਆਂ ਚੱਲਦੀਆਂ, ਠੀਕ ਹੈ, ਦਵਾਈਆਂ ਦੀਆਂ ਵੱਡੀਆਂ ਕੰਪਨੀਆਂ ਚੱਲਦੀਆਂ, ਵੱਡੇ ਵੱਡੇ ਸੌਦੇ ਹੁੰਦੇ, ਵੱਡੇ ਹਾਂ ਵੱਡੇ ਵੱਡੇ ਹਾਂ ਵੱਡੇ ਵੱਡੇ ਜਿਹੜੇ ਇਹ ਚੱਲਦੇ ਆ, ਵੱਡੇ ਵੱਡੇ ਕਮਿਸ਼ਨ ਜਾਂਦਾ ਇਹਨਾਂ ਨੂੰ, ਵੋਟਾਂ ਖਰੀਦਣੀਆਂ ਹੁੰਦੀਆਂ, ਤਾਂ ਉਹਦੇ ਵਾਸਤੇ ਜਿਹੜਾ ਇਹ ਕੰਪਨੀਆਂ ਕੰਪਨੀਆਂ ਜਦੋਂ ਆਪਾਂ ਅਫੀਮ ਪੋਸਤ ਖਾਣ ਲੱਗ ਗਏ, ਬਿਮਾਰ ਤਾਂ ਹੋਣਾ ਹੀ ਨਹੀਂ ਬੰਦੇ ਨੇ, ਠੀਕ ਆ, ਨਾ ਕਿਸੇ ਭੱਜਣ ਪੈਣਾ, ਨਾ ਕੰਮ ਕਰੂਗਾ, ਆਪਦਾ ਟਿਕ ਜੂਗਾ, ਟਿਕਾ ਨਾ ਕੰਮ ਕਰੂਗਾ।
ਹੂੰ ਜਿੱਦਾਂ ਪ੍ਰੈਗਾ ਕੈਪਸੂਲ ਹੋ ਗਿਆ, ਸਿਗਨੇਚਰ ਹੋ ਗਿਆ। ਹਾਂ।
ਤਾਂ ਜਿਹੜੇ ਇਹ ਕਮਿਸ਼ਨ ਲੈਣਾ, ਕਮਿਸ਼ਨ ਖਾਣਾ, ਕਮਿਸ਼ਨ ਖੋਰੀ ਹੈ, ਉਹ ਕੌਣ ਦੇਊ ਫਿਰ? ਗੱਲ ਤਾਂ ਇੱਥੇ ਹੈ ਨਾ। ਤਾਂ ਇੱਥੇ ਉਦਾਹਰਨ ਦਿੱਤੀ ਜਾਂਦੀ ਹੈ ਇਰਾਨ ਦੀ ਜਾਂ ਤਹਿਰਾਨ ਦੀ, ਉੱਧਰਲਿਆਂ ਦੀ, ਵੀ ਉੱਥੇ ਇੰਨਾ ਖੋਲ੍ਹਿਆ, ਸਰਕਾਰਾਂ ਨੇ ਬੰਦ ਕਰਤਾ। ਆਪਾਂ ਇਹ ਤਾਂ ਨਹੀਂ ਕਹਿੰਦੇ ਵੀ ਤੁਸੀਂ ਖੁੱਲ੍ਹੇ ਕਿੱਲਿਆਂ ਦੇ ਕਿੱਲੇ ਬੀਜ ਦਿਓ, ਵੀ ਜਾ ਕੇ ਇੱਥੇ ਕਮਲੇ ਹੋ ਕੇ ਡਿੱਗੀ ਜਾਣ ਸੜਕਾਂ 'ਤੇ ਅਮਲੀ, ਇਹ ਤਾਂ ਨਹੀਂ ਕਹਿੰਦੇ। ਆਪਾਂ ਤਾਂ ਇਹ ਕਹਿੰਦੇ ਵੀ ਇੱਕ ਅਲਟਰਨੇਟਿਵ ਤਾਂ ਦੇ ਸਕਦੇ ਹਾਂ। ਜਿਹੜੀ ਆਪਾਂ ਗੋਲੀ ਦੇ ਰਹੇ ਹਾਂ, ਗੋਲੀ ਦੇ ਰਹੇ ਹਾਂ ਹਸਪਤਾਲਾਂ 'ਚ ਨਸ਼ਾ ਛੱਡ ਨਸ਼ਾ ਛੱਡਣ ਵਾਸਤੇ ਜੀਭ ਵਾਲੀ, ਉਹਦੀ ਗਿਣਤੀ ਇਕਾਨਵੇਂ ਲੱਖ ਪਹੁੰਚ ਗਈ ਮਹੀਨੇ ਦੀ।
ਜੀਭ ਵਾਲੀ, ਜੀਭ ਵਾਲੀ। ਹੂੰ
ਇਕਾਨਵੇਂ ਲੱਖ ਜਿਹੜਾ ਚਾਰ ਲੱਖ ਦੇ ਕਰੀਬ ਬੰਦਾ, ਇਕਾਨਵੇਂ ਲੱਖ ਉਹ ਗੋਲੀ ਖਾ ਰਿਹਾ, ਤਾਂ ਕਰੋੜ ਤੇ ਪਹੁੰਚਣ ਵਾਲੀ ਆ ਮੰਨ ਲਓ ਉਹ ਗੋਲੀ। ਉਹ ਗੋਲੀ ਵੀ ਚੰਗੀ ਤਾਂ ਨਹੀਂ ਬਈ, ਉਹ ਚਿੱਟੇ ਦੀ ਤੋੜ ਵਾਸਤੇ ਗੋਲੀ ਆ।
ਹੂੰ
ਮੰਨ ਲਓ ਜੇ ਕੋਈ ਬੰਦਾ ਗ੍ਰਾਮ ਲਾਉਂਦਾ ਹੈ, ਦਿਨ ਦਾ ਗ੍ਰਾਮ ਲਾਉਂਦਾ, ਤਿੰਨ ਤੋਂ ਚਾਰ ਹਜ਼ਾਰ ਦਾ ਖਾਂਦਾ, ਉਹ ਡੇਢ ਤੋਂ ਦੋ ਗੋਲੀਆਂ ਖਾਊਗਾ ਨਾ, ਉਹਦਾ ਸਰਦਾ। ਉਹ ਵੀ ਤਾਂ ਫਿਰ ਨਸ਼ਾ ਹੀ ਹੈ ਨਾ, ਉਹ ਵੀ ਕਿਵੇਂ ਕਵਾਂਗੇ? ਉਹ ਖਾ ਕੇ ਅਸੀਂ ਨਪੁੰਸਕ ਹੋਈ ਜਾਂਦੇ ਹਾਂ, ਸਾਡੀਆਂ ਔਲਾਦਾਂ ਕਿਹੋ ਜਿਹੀਆਂ ਹੋਣਗੀਆਂ, ਅਗਾਂਹ ਹੋਣੀਆਂ ਹੀ ਨਹੀਂ। ਗੱਲ ਤਾਂ ਇਹ ਹੈ,
ਚਲੋ, ਧੰਨਵਾਦ ਬਾਈ ਰਣਜੀਤ, ਤੁਹਾਡੇ ਨਾਲ ਗੱਲਬਾਤ।
ਠੀਕ ਆ ਬਾਈ, ਬਹੁਤ ਬਹੁਤ ਸ਼ੁਕਰੀਆ।
ਤਾਂ ਪੰਜਾਬ ਦੇ ਮੁੱਦਿਆਂ ਤੇ ਜਿਹੜੀ ਹੈ, ਪੰਜਾਬ ਦੇ ਵਿੱਚ ਉੱਭਰਦੇ ਮੁੱਦੇ ਜਿਹੜੇ ਭੜਕੇ ਹੋਏ ਨੇ, ਚਰਚਾ ਚੱਲ ਰਹੀ ਹੈ, ਤਾਂ ਉਸ ਮੁੱਦਿਆਂ ਤੇ ਗੱਲ ਕੀਤੀ ਹੈ। ਚਾਹੇ ਉਹ ਅੰਮ੍ਰਿਤ ਸਿੰਘ ਮਹਿਰੋਂ ਹੋਵੇ, ਚਾਹੇ ਯੁੱਧ ਨਸ਼ਿਆਂ ਵਿਰੁੱਧ ਹੋਵੇ, ਚਾਹੇ ਸਰਕਾਰ ਦੀਆਂ ਪ੍ਰਾਪਤੀਆਂ ਹੋਣ, ਚਾਹੇ ਸਰਕਾਰ ਦੀਆਂ ਨਾਕਾਮੀਆਂ ਹੋਣ। ਤਾਂ ਜੇ ਜਿੱਥੇ ਸਰਕਾਰ ਨੇ ਚੰਗਾ ਕੰਮ ਕੀਤਾ ਉੱਥੇ ਚੰਗਾ ਵੀ ਦੱਸਿਆ, ਜਿੱਥੇ ਮਾੜਾ ਕੀਤਾ ਤਾਂ ਉੱਥੇ ਮਾੜਾ ਵੀ ਦੱਸਿਆ। ਆਓ ਕਰਦੇ ਹਾਂ ਅਗਲੀ ਮੁਲਾਕਾਤ, ਬਣੇ ਰਹੋ Punjab Haryana live ਦੇ ਨਾਲ। ਧੰਨਵਾਦ।